Punjab ਨੇੜਲਾ ਪਿੰਡ ਬਣਿਆ ਮਿੰਨੀ ਅਮਰੀਕਾ, ਖੂਬਸੂਰਤੀ ਦੇਖਣ ਲਈ ਲੱਗਦਾ ਵਿਦੇਸ਼ੀ ਲੋਕਾਂ ਦਾ ਮੇਲਾ। ਇਸ ਪਿੰਡ ਦੇ ਗਰੀਬ ਬੰਦੇ ਵੀ ਹਨ ਕਰੋੜਪਤੀ। ਸਾਨੂੰ ਪਤਾ ਲੱਗਾ ਸੀ ਕਿ ਪਿੰਡ ਇੰਨਾ ਸੋਹਣਾ ਆ ਕਿ ਬੰਦੇ ਨੂੰ ਵਿਦੇਸ਼ਾਂ ਦਾ ਭੁਲੇਖਾ ਪੈ ਜਾਂਦਾ ਆ। ਵਾਕਈ ਹੁੰਦਾ ਹੀ।
बढ़िया है, बहुत बढ़िया है, बस।
ਬਹੁਤ ਸੋਹਣਾ ਹੈ। कैसे आप खुश हो यहाँ पे?
हाँ, यहाँ रहे तो के खुश नहीं होना।
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਰਹਿ ਕੇ ਪਿੰਡ ਵਿੱਚ?
हमारा तो बहुत अच्छा है।
ऐसे जो गांव है ना, विदेशों में देखने को मिलते हैं जी।
हाँ जी।
कोई स्प्रे वगैरह नहीं करते?
नहीं, बीज वाली खाद बस।
आपका जो गांव है ना, ऐसे लगता है जैसे बाहर के देश होते हैं ना, वैसा गांव है आपका।
हाँ जी। अच्छा। <laughs> हाँ।
इतना मतलब बढ़िया गांव है। ਭੁਲੇਖੇ ਪਾਉਂਦਾ ਵਿਦੇਸ਼ਾਂ ਦੇ।
हाँ जी। <laughs>
जैसे आपका इनका हमें रास्ते में मिले, बहुत बढ़िया, मतलब मिलनसार लोग हैं यहाँ के।
हाँ जी। ठीक है, ठीक है जी, हाँ जी।
PB7 RIDER channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ himachal ਦੇ Mandi ਡਿਸਟ੍ਰਿਕਟ ਦੇ ਅਜਿਹੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ, ਜਿਸ ਪਿੰਡ ਨੂੰ ਦੇਖ ਕੇ ਤੁਹਾਨੂੰ ਵਿਦੇਸ਼ਾਂ ਦੇ ਭੁਲੇਖੇ ਪੈਣਗੇ। ਇੰਨਾ ਸੋਹਣਾ ਕੁਦਰਤ ਦੇ ਵਿੱਚ ਵਸਿਆ ਹੋਇਆ ਇਹ ਪਿੰਡ ਆ। ਇਸ ਪਿੰਡ ਦੇ ਲੋਕ ਕੁਦਰਤ ਦੇ ਨਾਲ ਜੁੜੇ ਹੋਏ ਆ। ਬਹੁਤ ਵਧੀਆ ਲੱਗੂਗਾ ਤੁਹਾਨੂੰ ਇਹ ਪਿੰਡ ਦੇਖ ਕੇ। ਜਿਹੜੇ ਲੋਕਾਂ ਨੂੰ ਪਤਾ ਆ, ਉਹ ਦੂਰੋਂ ਦੂਰੋਂ ਇਹ ਪਿੰਡ ਦੇਖਣ ਆਉਂਦੇ ਆ। ਇੱਥੇ ਤੱਕ ਕਿ ਵਿਦੇਸ਼ਾਂ ਤੋਂ ਵੀ ਇੱਥੇ ਆ ਕੇ ਲੋਕ ਕਾਫੀ ਸਮਾਂ ਰਹਿੰਦੇ ਆ। ਹੁਣ ਅਸੀਂ ਤੁਹਾਨੂੰ ਇਸ ਵੇਲੇ ਜਿੱਥੇ ਖੜੇ ਆ, ਇੱਥੇ ਦਾ ਨਜ਼ਾਰਾ ਦਿਖਾ ਦਈਏ। ਮਾਰੋ ਨਜ਼ਰ ਉੱਚੀਆਂ ਉੱਚੀਆਂ ਪਹਾੜੀਆਂ ਵੱਲ। ਹਰ ਕਿਸੇ ਨੂੰ ਇਸ ਤਰ੍ਹਾਂ ਦੇ ਨਜ਼ਾਰੇ ਵਧੀਆ ਲੱਗਣਗੇ। ਹੁਣ ਚੱਲਦੇ ਹਾਂ ਪਿੰਡ ਵੱਲ ਨੂੰ। ਜਾਂਦੇ ਜਾਂਦੇ ਪਿੰਡ ਵੱਲ ਬਣੀਆਂ ਸੜਕਾਂ ਦਾ ਨਜ਼ਾਰਾ ਅਸੀਂ ਤੁਹਾਨੂੰ ਦਿਖਾਲਦੇ ਜਾਵਾਂਗੇ। ਕੁਦਰਤ ਦੀ ਗੋਦ ਵਿੱਚ ਵਸੇ ਇਸ ਪਿੰਡ ਵੱਲ ਨੂੰ ਜਾਣ ਵਾਲਾ ਰਸਤਾ ਹੀ ਇੰਨਾ ਸੋਹਣਾ ਆ। ਪਿੰਡ ਦੇਖ ਲਓ ਕਿੰਨਾ ਸੋਹਣਾ ਹੋਊਗਾ। ਨਵੀਆਂ ਬਣੀਆਂ ਸੜਕਾਂ, ਪੂਰੇ ਰਸਤੇ ਵਿੱਚ ਤੁਹਾਨੂੰ ਇੱਕ ਵੀ ਖੱਡਾ ਦਿਖਾਈ ਨਹੀਂ ਦਊਗਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹਨਾਂ ਸੜਕਾਂ ਉੱਤੇ ਘੁੰਮ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਅਸੀਂ ਵਿਦੇਸ਼ਾਂ ਵਿੱਚ ਘੁੰਮ ਰਹੇ ਹਾਂ। ਵਾਹ ਬਈ ਵਾਹ, ਹਰਾ ਬਾਗ ਪਿੰਡ ਦਾ ਨਜ਼ਾਰਾ ਸਾਨੂੰ ਨਜ਼ਰ ਆ ਪਿਆ ਆ। ਮਾਰੋ ਨਜ਼ਰ ਦੋਨੋਂ ਪਾਸੇ। ਇੱਕ ਨੂੰ ਕਹਿੰਦੇ ਆ ਉੱਪਰਲਾ ਹਰਾ ਬਾਗ ਤੇ ਇੱਕ ਨੀਵਾਂ। ਇਹ ਸਾਰਾ ਨੀਵਾਂ ਆ। ਲੋਕਾਂ ਦੇ ਖੇਤਾਂ ਦੇ ਵਿੱਚ ਹੀ ਘਰ ਬਣੇ ਹੋਏ ਆ, ਜਿਹੜੇ ਦਿਲ ਨੂੰ ਛੂੰਹਦੇ ਆ।
ਇਸੇ ਤਰ੍ਹਾਂ ਤੁਸੀਂ ਇੱਧਰ ਨਜ਼ਰ ਮਾਰੋ, ਇਹ ਉੱਪਰਲਾ ਹਰਾ ਬਾਗ ਆ। ਪਹਾੜੀ ਦੀ ਚੋਟੀ ਦੇ ਉੱਪਰ ਕਿੰਨੇ ਸੋਹਣੇ ਲੱਕੜ ਦੇ ਘਰ ਨਜ਼ਰ ਆ ਰਹੇ ਆ। ਇੰਨਾ ਸੋਹਣਾ ਪਿੰਡ ਦਾ ਨਜ਼ਾਰਾ ਦੇਖ ਕੇ ਕਿਹਨੂੰ ਵਧੀਆ ਨਹੀਂ ਲੱਗੂਗਾ? ਵਾਹ ਬਈ ਵਾਹ, ਦੇਖੋ ਕਿੱਦਾਂ ਝੌਂਪੜੀਆਂ ਟਾਈਪ ਘਰ ਆ। ਸਭ ਤੋਂ ਮੇਨ ਪਿੰਡ ਦੀਆਂ ਸੜਕਾਂ, ਇੰਨਾ ਵਧੀਆ ਮਾਹੌਲ, ਉਹ ਵੀ ਸਾਡੇ Punjab ਤੋਂ ਸਿਰਫ 150 ਕਿਲੋਮੀਟਰ ਦੂਰ। ਪਿੰਡ ਦੇਖ ਦੇਖ ਸਾਡਾ ਦਿਲ ਖੁਸ਼ ਹੋ ਰਿਹਾ ਆ। ਬਹੁਤ ਸ਼ਾਂਤ ਜਗ੍ਹਾ ਆ। ਤੁਸੀਂ ਵੀ ਜੇ ਇਹ ਪਿੰਡ ਨੂੰ ਦੇਖਣ ਆਉਂਦੇ ਆ ਤਾਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ ਆ। ਇੱਥੇ ਰਹਿਣ ਨੂੰ ਹੋਮ ਸਟੇ ਵੀ ਬਣੇ ਹੋਏ ਆ। ਜਿੰਨੇ ਵੀ ਘਰ ਬਣੇ ਹੋਏ ਆ, ਸੱਜੇ ਖੱਬੇ ਸਭ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਘਰ ਆ ਜਿਹੜੇ ਵਿਦੇਸ਼ਾਂ ਨੂੰ ਮਾਤ ਪਾਉਂਦੇ ਆ। ਕੋਈ ਕੱਚਾ ਆ, ਕੋਈ ਪੱਕਾ ਆ, ਝੌਂਪੜੀਆਂ ਟਾਈਪ ਘਰ ਆ। ਆਲੇ ਦੁਆਲੇ ਖੇਤ ਹੀ ਖੇਤ ਆ। ਖੇਤਾਂ ਦੇ ਵਿਚਕਾਰ ਕਿੰਨੇ ਸੋਹਣੇ ਘਰ ਬਣੇ ਹੋਏ ਆ। ਹੁਣ ਤੁਸੀਂ ਨਜ਼ਰ ਮਾਰੋ ਇਸ ਖੇਤ ਵਿੱਚ ਬੀਜੀ ਫਸਲ ਵੱਲ, ਤੇ ਥੱਲੇ ਤੁਹਾਨੂੰ ਗੋਹਾ ਨਜ਼ਰ ਆਏਗਾ ਤੇ ਆਰਗੈਨਿਕ ਇੱਥੇ ਢੇਰੇ ਹੀ ਵਰਤਿਆ ਜਾਂਦਾ ਫਸਲਾਂ ਵਾਸਤੇ। ਹੁਣ ਤੁਸੀਂ ਇੱਥੋਂ ਆਪ ਅੰਦਾਜ਼ਾ ਲਾ ਲਓ ਕਿ ਇਹਨਾਂ ਲੋਕਾਂ ਦਾ ਖਾਣਾ ਪੀਣਾ ਕਿੰਨਾ ਵਧੀਆ ਆ, ਕਿਉਂਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਵਗੈਰਾ ਨਹੀਂ ਹੁੰਦੀ, ਸਿਰਫ ਪਸ਼ੂਆਂ ਦਾ ਗੋਬਰ ਵਰਤਿਆ ਜਾਂਦਾ। ਮਾਰੋ ਇਹਨਾਂ ਘਰਾਂ ਵੱਲ ਨਜ਼ਰ, ਜਿਨ੍ਹਾਂ ਅੰਦਰ ਘਾਹ ਵਗੈਰਾ ਸੁਕਾ ਕੇ ਰੱਖਿਆ ਹੋਇਆ ਆ ਤੇ ਜਿਹੜਾ ਅੱਗੇ ਸਰਦੀਆਂ ਦੇ ਵਿੱਚ ਫਿਰ ਜਾ ਕੇ ਕੰਮ ਆਉਂਦਾ ਆ। ਸਭ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਦੱਸ ਰਿਹਾ ਸੀ, ਪੌੜੀ ਟਾਈਪ ਖੇਤਾਂ ਵਿੱਚ ਤੁਹਾਨੂੰ ਇੱਥੇ ਫਸਲ ਬੀਜੀ ਦਿਖਾਈ ਦਊਗੀ। ਬਹੁਤ ਮਿਹਨਤ ਕਰਦੇ ਆ ਇੱਥੇ ਦੇ ਲੋਕ, ਤੁਸੀਂ ਆਹ ਦੇਖ ਸਕਦੇ ਆ। ਸਭ ਤੁਹਾਨੂੰ ਪਸ਼ੂਆਂ ਦਾ ਢੇਰ ਫਸਲਾਂ ਵਿੱਚ ਪਿਆ ਨਜ਼ਰ ਆਊਗਾ।
ਕਿੰਨਾ ਵਧੀਆ ਇੱਥੇ ਦੇ ਲੋਕਾਂ ਦਾ ਜੀਵਨ ਆ, ਪੂਰਾ ਐਨ ਸ਼ਾਂਤਮਈ ਆ। ਤੁਸੀਂ ਦੇਖ ਲਓ ਆਲੇ ਦੁਆਲੇ ਦੂਰ ਦੂਰ ਤੱਕ ਤੁਹਾਨੂੰ ਕੋਈ ਇੱਥੇ ਟ੍ਰੈਫਿਕ ਨਜ਼ਰ ਨਹੀਂ ਆਊਗੀ ਤੇ ਇੱਕ ਜੰਗਲ ਦੇ ਵਿੱਚ ਇੱਥੇ ਲੋਕ ਰਹਿੰਦੇ ਪਏ ਆ। ਘਰਾਂ ਦੇ ਮੂਹਰੇ ਖੇਤ ਆ। ਇਸੇ ਤਰ੍ਹਾਂ ਤੁਸੀਂ ਬਿਲਕੁਲ ਸਾਹਮਣੇ ਨਜ਼ਰ ਮਾਰੋ, ਜਿੰਨੇ ਵੀ ਤੁਹਾਨੂੰ 10-15 ਘਰ ਦਿਖਾਈ ਦੇ ਰਹੇ ਆ, ਹਰ ਘਰ ਦੇ ਮੂਹਰੇ ਖੇਤ ਆ। ਇੰਨਾ ਵਧੀਆ ਨਜ਼ਾਰਾ ਹੋਰ ਤੁਹਾਨੂੰ ਕਿੱਥੇ ਦੇਖਣ ਨੂੰ ਮਿਲਣਾ ਆ। ਇੱਕ ਵਿਦੇਸ਼ਾਂ ਵਾਲੀ ਫੀਲਿੰਗ ਆਉਂਦੀ ਆ ਇਸ ਪਿੰਡ ਵਿੱਚ ਆ ਕੇ। ਆਹ ਦੇਖ ਲਓ ਤੁਸੀਂ, ਛੋਟੇ ਛੋਟੇ ਇੱਕ ਖਾਨੇ ਬਣਾ ਕੇ ਹਰ ਫਸਲ ਬੀਜੀ ਹੋਈ ਆ ਤੇ ਕਿਤੇ ਗੋਭੀ ਲਾਈ ਹੋਈ ਆ ਤੇ ਕਿਤੇ ਕਣਕ ਆ। ਇਸ ਤਰ੍ਹਾਂ ਵੱਖਰੀਆਂ ਵੱਖਰੀਆਂ ਤੁਹਾਨੂੰ ਇੱਥੇ ਫਸਲਾਂ ਬੀਜੀਆਂ ਦਿਖਾਈ ਦੇਣਗੀਆਂ। ਨਮਸਤੇ ਜੀ। ये क्या बीजा हुआ आपने? ਲਸਣ, ਲਸਣ ਬੀਜਾ ਹੁਆ ਹੈ। ਤੇ ਇਸ ਵੇਲੇ ਲਸਣ ਬੀਜ ਰਹੇ ਆ। ये कब तक हो जाएगा ਤਿਆਰ ਲਸਣ? ਮਈ ਜੂਨ ਤੱਕ ਹੋ ਜਾਏਗਾ। ਸਾਨੂੰ ਇੱਥੇ ਲੋਕਾਂ ਦੀ ਮਿਹਨਤ ਬਹੁਤ ਜ਼ਿਆਦਾ ਨਜ਼ਰ ਆਈ ਆ। ਇੱਕ ਤੁਸੀਂ ਲਾ ਲਓ ਕਿ ਖੇਤਾਂ ਨਾਲ ਬਹੁਤ ਪਿਆਰ ਆ, ਬਹੁਤ ਪ੍ਰੀਤ ਦੇ ਨਾਲ ਗੋਡੀ ਕਰਕੇ ਫਸਲ ਨੂੰ ਵਧੀਆ ਕੀਤਾ ਜਾਂਦਾ ਆ। ਤੁਸੀਂ ਦੇਖ ਲਓ, ਹੱਥਾਂ ਦੇ ਨਾਲ ਤੇ ਗੋਡੀ ਕਰ ਰਹੇ ਆ। ਇਸੇ ਤਰ੍ਹਾਂ ਤੁਸੀਂ ਇੱਧਰਲੇ ਪਾਸੇ ਨਜ਼ਰ ਮਾਰੋ, ਕਿੰਨੇ ਸੋਹਣੇ ਘਰ ਬਣੇ ਹੋਏ ਆ। ਜਿੱਦਾਂ ਅਸੀਂ ਵਿਦੇਸ਼ਾਂ ਦੇ ਵਿੱਚ ਦੇਖਦੇ ਹਾਂ, ਸੇਮ ਉਸੇ ਤਰ੍ਹਾਂ ਦੀ ਝਲਕ ਆ ਇਸ ਪਿੰਡ ਦੀ। ਆਲੇ ਦੁਆਲੇ ਉੱਚੀਆਂ ਉੱਚੀਆਂ ਪਹਾੜੀਆਂ ਜਿਹੜੀਆਂ ਹਰੀਆਂ ਭਰੀਆਂ ਆ, ਉੱਪਰੋਂ ਇਹਨਾਂ ਪਹਾੜੀਆਂ ਤੋਂ ਥੱਲੇ ਪਾਣੀ ਆ ਕੇ ਇਸ ਪਿੰਡ ਦੇ ਖੇਤਾਂ ਤੱਕ ਆਉਂਦਾ ਆ। ਇੰਨਾ ਸੋਹਣਾ ਮਾਹੌਲ, ਸਾਨੂੰ ਯਕੀਨ ਨਹੀਂ ਆ ਰਿਹਾ, Punjab ਤੋਂ ਸਿਰਫ 150 ਕਿਲੋਮੀਟਰ ਦੂਰ ਕੁਦਰਤ ਦੇ ਇਸ ਤਰ੍ਹਾਂ ਦੇ ਨਜ਼ਾਰੇ ਆ। ਇੰਨੇ ਸਾਫ਼ ਵਾਤਾਵਰਨ ਦੇ ਵਿੱਚ ਇਹ ਲੋਕ ਜੀਵਨ ਬਤੀਤ ਕਰ ਰਹੇ ਆ। ਕਿਸੇ ਤਰ੍ਹਾਂ ਦਾ ਪੋਲੂਸ਼ਨ ਨਹੀਂ, ਪ੍ਰੋਪਰ ਆਕਸੀਜਨ ਇਹ ਲੋਕ ਲੈ ਰਹੇ ਆ।
ਦੇਖੋ ਤੁਸੀਂ, ਸਾਨੂੰ ਤਾਂ ਇੱਕ ਵੱਖਰਾ ਹੀ ਇੱਥੇ ਆ ਕੇ ਨਜ਼ਾਰਾ ਮਿਲ ਰਿਹਾ ਆ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ। ਬਹੁਤ ਸ਼ਾਂਤਮਈ ਜੀਵਨ ਇੱਥੇ ਦੇ ਲੋਕ ਬਤੀਤ ਕਰਦੇ ਆ। ਤੇ ਸਾਨੂੰ ਫਿਰ ਰਸਤੇ ਦੇ ਵਿੱਚ ਉੱਪਰੋਂ ਪਹਾੜੀ ਵੱਲੋਂ ਪਾਣੀ ਆਉਂਦਾ ਦਿਖਾਈ ਦਿੱਤਾ ਆ। ਆਹ ਦੇਖ ਲਓ ਤੁਸੀਂ, ਇਸ ਤਰ੍ਹਾਂ ਦੇ ਨਾਲੇ ਖੇਤਾਂ ਵੱਲ ਨੂੰ ਆਉਂਦੇ ਆ। ਇਸੇ ਕਰਕੇ ਇਹ ਲੋਕ ਪੂਰੇ ਮਜ਼ੇ ਦੇ ਨਾਲ ਆਪਣੇ ਖੇਤਾਂ ਨੂੰ ਵਧੀਆ ਬਣਾ ਰਹੇ ਆ, ਕਿਉਂਕਿ ਪਾਣੀ ਹਰ ਸੀਜ਼ਨ ਦੇ ਵਿੱਚ ਇਸੇ ਤਰ੍ਹਾਂ ਚੱਲਦਾ ਰਹਿੰਦਾ ਆ। ਜਿਹਦਾ ਦਿਲ ਕਰਦਾ ਉਹ ਨੱਕਾ ਆਪਣੇ ਵੱਲ ਨੂੰ ਮੋੜ ਲੈਂਦਾ ਆ। ਬਹੁਤ ਵਧੀਆ ਹਿਸਾਬ ਕਿਤਾਬ ਆ ਇੱਥੇ ਦਾ। ਆਹ ਦੇਖ ਲਓ, ਪਸ਼ੂਆਂ ਦਾ ਗੋਬਰ ਖੇਤਾਂ ਦੇ ਵਿੱਚ ਸੁੱਟਿਆ ਹੋਇਆ ਆ, ਤਾਂ ਇਸੇ ਤਰ੍ਹਾਂ ਇਹਨਾਂ ਨੇ ਮਿਲਾ ਦੇਣਾ ਆ। ਤਾਂ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ ਇਸ ਢੇਰ ਦੇ ਨਾਲ ਇਹ ਖੇਤ ਕਿੰਨੇ ਉਪਜਾਊ ਹੋ ਜਾਣਗੇ, ਕਿੰਨੀ ਵਧੀਆ ਫਸਲ ਹੋਊਗੀ। ਇਹੀ ਇੱਕ ਰਾਜ ਆ ਇਹਨਾਂ ਲੋਕਾਂ ਦੀ ਫਸਲ ਵਧੀਆ ਰੇਟ ਤੇ ਵਿਕਣ ਦਾ, ਕਿਉਂਕਿ ਇਹ ਘਰ ਜਿੰਨੇ ਤੁਹਾਨੂੰ ਛੋਟੇ ਦਿਖਾਈ ਦੇਣਗੇ ਉਨੇ ਹੀ ਇਹ ਲੋਕ ਅਮੀਰ ਆ, ਦਿਲ ਦੇ ਵੀ ਬਹੁਤ ਅਮੀਰ ਆ। ਇਹ ਫਸਲਾਂ ਦਾ ਮੁੱਲ ਤੁਸੀਂ ਸੋਚ ਨਹੀਂ ਸਕਦੇ, ਕਿਉਂਕਿ ਇਹ ਉਹ ਫਸਲਾਂ ਬੀਜਦੇ ਆ ਜਿਨ੍ਹਾਂ ਦਾ ਜਦੋਂ ਅਸੀਂ ਮਾਰਕੀਟ ਦੇ ਵਿੱਚ ਰੇਟ ਸੁਣਦੇ ਆ ਤਾਂ ਅਸੀਂ ਹੈਰਾਨ ਹੋ ਜਾਈਦਾ। ਹੁਣ ਇਸ ਵੇਲੇ ਤੁਸੀਂ ਦੇਖ ਲਓ ਲਸਣ ਦਾ ਕੀ ਰੇਟ ਚੱਲਦਾ ਪਿਆ ਆ। ਇੱਥੇ ਮਹੀਨਾ ਹੋ ਗਿਆ ਲੋਕਾਂ ਨੂੰ ਬੀਜੇ ਹੋਏ ਨੂੰ, ਤੇ ਹੋਰ ਵੀ ਤੁਸੀਂ ਲਾ ਲਓ ਕਿ ਬਹੁਤ ਜਿਹੜੀ ਮਹਿੰਗੀ ਖੇਤੀ ਹੁੰਦੀ ਆ ਇਹ ਲੋਕ ਕਰਦੇ ਆ। ਪਾਣੀ ਸਾਡੇ ਨਾਲ ਨਾਲ ਜਾ ਰਿਹਾ। ਕਿੱਡਾ ਵੱਡਾ ਇਹ ਨਾਲਾ ਬਣਾਇਆ ਹੋਇਆ ਦੇਖ ਲਓ ਤੁਸੀਂ, ਜਿਹੜਾ ਇਸ ਪਿੰਡ ਦੇ ਖੇਤਾਂ ਦੇ ਵਿੱਚੋਂ ਘੁੰਮਦਾ ਹੋਇਆ ਅੱਗੇ ਵੱਲ ਨੂੰ ਵੱਧਦਾ ਆ। ਆਹ ਜੋ ਤੁਸੀਂ ਗੋਡੀ ਦੇਖ ਰਹੇ ਆ, ਇਹ ਸਭ ਹੱਥ ਦੇ ਨਾਲ ਕੀਤੀ ਹੋਈ ਆ। ਤੁਸੀਂ ਦੇਖ ਲਓ, ਹੱਥ ਦਾ ਮਤਲਬ ਰੰਬਾ ਵਗੈਰਾ ਜੋ ਵੀ ਆ ਕੇ ਲੈ ਕੇ ਇਹਨਾਂ ਨੇ ਇੰਨੇ ਵਧੀਆ ਖੇਤ ਬਣਾਤੇ ਆ, ਕਿਉਂਕਿ ਇੱਥੇ ਕੋਈ ਟਰੈਕਟਰ ਵਗੈਰਾ ਨਹੀਂ ਵੜਦਾ ਖੇਤਾਂ 'ਚ, ਜਾਂ ਛੋਟੀ ਜਿਹੀ ਮਸ਼ੀਨਰੀ ਤੁਸੀਂ ਦੇਖੀ ਆ ਜਿਹਦੇ ਨਾਲ ਇਹ ਖੇਤਾਂ ਦੇ ਵਿੱਚ ਘੁਮਾ ਕੇ ਤੇ ਖੇਤਾਂ ਨੂੰ ਵਧੀਆ ਬਣਾਉਂਦੇ ਆ। ਤੇ ਲੇਕਿਨ ਜ਼ਿਆਦਾਤਰ ਅਸੀਂ ਦੇਖਿਆ ਜਿਹੜੀ ਲੇਡੀਜ਼ ਆ ਤੇ ਉਹ ਹੱਥ ਨਾਲ ਹੀ ਇੱਥੇ ਖੇਤੀ ਕਰਦੇ ਆ। ਵਾਹ ਵੀ ਵਾਹ। ਹੁਣ ਤੁਸੀਂ ਦੇਖ ਲਓ ਇਸ ਵੇਲੇ ਜਿੱਥੇ ਅਸੀਂ ਪਹੁੰਚ ਚੁੱਕੇ ਆ, ਇੱਥੋਂ ਤਾਂ ਆਲੇ ਦੁਆਲੇ ਕੁਦਰਤ ਦਾ ਨਜ਼ਾਰਾ ਹੋਰ ਵੀ ਜ਼ਿਆਦਾ ਸੁਹਾਵਣਾ ਹੋ ਗਿਆ ਆ। ਬਹੁਤ ਉੱਚੀਆਂ ਉੱਚੀਆਂ ਪਹਾੜੀਆਂ ਆ। ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਵੀ ਦਿੰਦਾ ਆ। ਸਾਹਮਣੇ ਜਿਹੜੇ ਤੁਸੀਂ ਪਹਾੜ ਦੇਖ ਰਹੇ ਆ, ਇਹ ਬਰੋਟ ਵੈਲੀ ਨੂੰ ਜਦੋਂ ਤੁਸੀਂ ਜਾਂਦੇ ਆ ਤਾਂ ਤੁਹਾਨੂੰ ਇਹ ਪਹਾੜ ਨਜ਼ਰ ਆਉਂਦੇ ਆ। ਬਹੁਤ ਜ਼ਿਆਦਾ ਉਚਾਈ ਤੇ ਹੋਣ ਕਰਕੇ ਇਹਨਾਂ ਵਿੱਚੋਂ ਪਾਣੀ ਹਮੇਸ਼ਾ ਚੱਲਦਾ ਹੀ ਰਹਿੰਦਾ ਆ। ਨਮਸਤੇ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਇਹ ਢੇਰ ਆ ਜੀ, ਕੀ ਹੈ?
महल है महल।
ਮਹਿਲ। ਇਹ ਥੋੜ੍ਹਾ ਦੱਸੋਗੇ ਮਹਿਲ ਕਿਹਨੂੰ ਕਹਿੰਦੇ ਜੀ?
गोबर गोबर।
ਅੱਛਾ, ਤੁਸੀਂ ਗੋਬਰ ਨੂੰ ਮਹਿਲ ਕਹਿੰਦੇ ਆ।
मैल है, मैल। गोबर है।
ਓਕੇ, ਠੀਕ ਆ। ਸਾਡੇ ਤਾਂ ਆਪਣੇ ਗੋਬਰ ਕਹਿੰਦੇ ਆ ਜਾਂ ਗੋਹਾ ਕਹਿੰਦੇ ਆ ਜੀ।
हाँ गोवा।
गोवा गोवा गोवा।
ਤੇ ਅਸੀਂ ਆਏ ਹਾਂ ਜੀ Punjab ਤੋਂ ਪਿੰਡ ਦੇਖਣ ਵਾਸਤੇ।
अच्छा अच्छा,
ਸਾਨੂੰ ਪਤਾ ਲੱਗਾ ਸੀ ਕਿ ਪਿੰਡ ਇੰਨਾ ਸੋਹਣਾ ਆ ਕਿ ਬੰਦੇ ਨੂੰ ਵਿਦੇਸ਼ਾਂ ਦਾ ਭੁਲੇਖਾ ਪੈ ਜਾਂਦਾ ਆ। ਵਾਕਈ ਹੁੰਦਾ ਹੀ ਬਹੁਤ ਸੋਹਣਾ ਆ।
बढ़िया है, बहुत बढ़िया है, बहुत।
ਆਲੇ ਦੁਆਲੇ ਇੰਨਾ ਸ਼ਾਂਤ ਮਾਹੌਲ, ਉੱਚੀਆਂ ਉੱਚੀਆਂ ਪਹਾੜੀਆਂ, ਹੈ ਨਾ ਜੀ।
नहीं, बहुत बढ़िया है, बहुत बढ़िया है, बहुत बढ़िया।
ਇਹੀ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਜਦੋਂ ਅਸੀਂ ਫੋਰਨ ਜਾਂਦੇ ਆ ਨਾ, ਬਾਹਰ ਚੱਲ ਜਾਂਦੇ ਆ, ਉੱਥੇ ਵੀ ਸੇਮ ਇਸੇ ਤਰ੍ਹਾਂ ਦੇ ਖੇਤ ਵਾ, ਲੋਕਾਂ ਦੇ ਖੇਤਾਂ ਦੇ ਵਿੱਚ ਹੀ ਘਰ ਆ ਵੱਖਰੇ ਵੱਖਰੇ, ਨਾ, ਸੇਮ ਉਸੇ ਤਰ੍ਹਾਂ ਦੇ ਪਿੰਡ ਆ।
ठीक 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 है। नहीं, ठीक होता है, बढ़िया, उसी तरह।
ਕਿੱਦਾਂ ਦਾ ਜੀਵਨ ਤੁਹਾਡਾ?
ठीक, बढ़िया है। मेरा वीर सिंह है, वीर सिंह है।
ਅੱਛਾ, ਤੁਹਾਡਾ ਨਾਮ ਵੀਰ ਸਿੰਘ ਆ। ਤੇ ਵਧੀਆ ਚੱਲ ਰਿਹਾ ਜੀ, ਸਭ ਠੀਕ ਠਾਕ ਆ?
ठीक है, बढ़िया है।
ਤੇ ਫਸਲ ਦੱਸੋ ਸਾਡੇ ਦਰਸ਼ਕਾਂ ਨੂੰ ਕੀ ਕੀ ਬੀਜੀ ਜਾਂਦੀ ਹੈ ਹਰ ਮੌਸਮ ਵਿੱਚ, ਇਸ ਮੌਸਮ ਦੇ ਵਿੱਚ ਕੀ ਬੀਜਿਆ?
इसमें कणक, जौ, प्याज वगैरह लगाते हैं, जौ।
गेहूं और जौ।
ਅੱਛਾ ਜੀ,
आप नहीं बीजते हो जौ?
ਹਾਂ ਜੋ, ਹਾਂਜੀ ਹਾਂਜੀ ਹਾਂਜੀ,
आप में
जौ होते।
ਠੀਕ ਆ, ਠੀਕ ਆ ਜੀ। ਤੇ ਅੱਗੇ ਜਾ ਕੇ ਫਿਰ ਜਦੋਂ ਗਰਮੀ ਆ ਜਾਣੀ ਆ।
फिर कर भेजेगी करें, धान लगाए फिर
फिर गर्मी बिच लगाने धान।
ਅੱਛਾ ਜੀ,
धान लगाने, मक्की लगानी,
बरसात को। जाओ जाओ, आप तो जाओ।
ਹਾਂਜੀ, ਇਹ ਜ਼ਿਆਦਾ ਵਧੀਆ ਦੱਸ ਰਹੇ ਜੀ ਥੋੜ੍ਹਾ ਜਿਹਾ ਨਾ, ਚਲੋ
मक्की लगानी, धान लगाने।
ਠੀਕ ਹੈ ਜੀ। ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਰਹਿ ਕੇ ਪਿੰਡ ਵਿੱਚ?
हमारा तो बहुत अच्छा है,
ਅੱਛਾ ਜੀ, ਠੀਕ ਹੈ। ਤੇ ਪਾਣੀ ਦਾ ਅਸੀਂ ਦੇਖਿਆ ਕਿ ਕੁਦਰਤ ਵੱਲੋਂ ਬਹੁਤ ਵਧੀਆ ਆ ਸਿਸਟਮ।
हमारा तो बहुत अच्छा पानी है, बांध का पानी है हमारा, बरोट में आ रहा है हमारे को पानी।
सही बात है। हाँ, वो रोड से देखा मैंने, ऊपर पहाड़ियों से उधर से आ रहा है ना, बहुत बर्फ वाला glacier का पानी है ना ये,
बहुत ठंडा पानी है।
हाँ जी हाँ जी हाँ जी हाँ जी।
बर्फ वाला ना। ठीक है, पानी की कोई कमी नहीं खेतों के लिए ना।
नहीं।
ठीक है, तो जो आप ये अपने डेर वगैरह गोबर डाल रहे हो, ये और भी बढ़िया ऑर्गेनिक है ये।
हाँ जी।
मतलब इस गांव के जो लोग हैं ऑर्गेनिक खेती बीजते हो आप। तो काफ़ी बढ़िया लगा हमें देखकर। इस वक्त आपने क्या बीजा हुआ है खेतों में?
हमने भेजे है गेहूँ और अलसी, लहसुन, प्याज, बस ये आलू, दाल वगैरह भी, सोयाबीन वगैरह, महा, फिर ये राजमाहा, यही होते हैं हमारे यहाँ पहाड़ में।
ठीक है, आपका जो गांव है जी तो बहुत सुंदर है।
सुंदर हो <laughs> हमारे को तो सुंदर लगता है, आपको पता नहीं सुंदर लगा और नहीं लगा।
नहीं नहीं, बहुत सुंदर है। ऐसे जो गांव है ना विदेशों में देखने को मिलते हैं जी, क्योंकि आप विदेशों को कभी देखना, किसे पूछना, वहाँ ऐसे ही घर जो मतलब कि जैसा आले दुआले का वातावरण है ना, ऐसे वातावरण में होते हैं।
हाँ जी। हाँ जी। पता नहीं जी, हमारे को तो अच्छा लगता है, आपको पता नहीं अच्छा लगा है नहीं लगा है।
नहीं, बहुत बढ़िया लगा, तभी तो देखने आए हैं हम कि हम के चलो देखें घूम फिर कर।
<laughs>
तो आपको मेहनत तो बहुत करनी पड़ती होगी खेतों में ना जी।
हाँ जी, बहुत मेहनत करते हैं।
हमने देखा ना हाथ से आप गोडी करते हैं, हमारे गोडी बोलते हैं, जैसे आप रंबा वगैरह से जो उससे साथ करते हो, आप ही हाथ से करते हो या मशीनरी भी रखी हुई है कईयों ने, हमने देखा घर के सामने पड़ी हुई देखी वो।
हाँ, ट्रैक्टर वगैरह।
हाँ, ट्रैक्टर वाले छोटे छोटे।
हाँ, अब तो उनके साथ।
हाँ,
पहले होते थे बैल, अब तो बैल बुल है नहीं।
ख़त्म कर दिए ना अभी है ना।
हाँ जी।
जहाँ सारे जो ये खेत है ये मतलब पौड़ी टाइप है सारे, ऐसे स्टेप वाइज है ना।
हाँ, ऐसे है सारे।
ते
प्लेन नहीं है ना आपके वहाँ, प्लेन Punjab, हमारे ऐसे पौड़िए वाले <laughs> खेत।
हाँ हाँ, पंजे पल्ले हाँ। आप कभी गए Punjab में?
हाँ जी। नहीं जी, हम नहीं गए।
कभी नहीं गए आज तक?
नहीं।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
हाँ जी। <laughs>
ਤੁਸੀਂ ਦੱਸੋ ਜੀ ਕੁਛ ਗਾਂਵ ਬਾਰੇ।
अस आप एक गांव के आम। हाँ जी, अस हमारे गांव सब इकट्ठे की करन।
अच्छा ठीक है। आपने पशु वगैरह भी रखे हुए हैं गांव में?
हाँ, रखे जी।
रखे हैं?
हाँ जी।
कौन से पशु रखे हैं आपने?
गाय, बैल, हाँ बच्चा भेडा, बकरी है, बकरी, भेडा नहीं है।
अच्छा, ठीक है। तो भेडां बकरियां भी हमने देख, अच्छा बकरी रखी हुई है ना।
हाँ जी, हाँ जी।
तो भेडू रखे हुए हैं कईयों ने।
भाई हून पता नहीं हून कु'न ही रख रहे भेडू, अस तो बकरी रखी दी।
अच्छा बकरी रखी हुई है ना, ठीक है ठीक है।
हाँ जी, हाँ जी।
तो उनको फिर आप चराने के लिए बाहर जंगल में लेकर जाते हो?
वो जी ले गई जंगल चारने जो, शाम को लेने आ घर में।
अच्छा, कौन लेकर? अच्छा, अपने आप चली जाती है?
नहीं जाते हैं।
अच्छा, घर में कोई लेकर जाता है।
हाँ हाँ,
अच्छा, सुबह चले जाते हैं, शाम को आ जाएंगे लेकर।
शाम को आ जाते हैं घर। हाँ जी।
फिर दूध वगैरह उनका घर के लिए होता है या बाहर भी बेचते हो आप?
नहीं, अपने घर।
चलो ये या तो घर का ऑर्गेनिक दूध आप पीते हो, जड़ियाँ बूटियाँ वाला?
हाँ जी, घर। नहीं।
जड़ियाँ बूटियाँ वाला का ही होता है ये।
हाँ अच्छा दूध, अच्छा अच्छा <laughs> हाँ जी, हाँ जी,
हाँ दूध वे आप देख लो कि जंगल में कितनी तरह की जड़ी बूटी होती है ना, तो उसके दूध के तो वो फायदे होंगे पीने के।
हाँ जी, हाँ जी, हाँ माला जो। हाँ जी, हाँ।
कभी कोई लेने भी आता है दूर से दूध, जैसे बकरी का दूध काफ़ी।
तेरे औंदा सके थी ना, अपने बच्चे आ परिवार खाना, अस नहीं दिंदे <laughs> दुद्ध। हाँ जी, हाँ जी, हाँ जी,
नहीं, ਚਲੋ ਵਧੀਆ ਵਧੀਆ ਜੀ, ਬਹੁਤ ਵਧੀਆ ਸੁਭਾਅ ਵੀ ਬਹੁਤ ਵਧੀਆ ਲੋਕਾਂ ਦਾ ਇੱਥੇ ਨਾ ਜੀ। जैसे आपका इनका हमें रास्ते में मिले, बहुत बढ़िया, मतलब मिलनसार लोग हैं यहाँ के।
हाँ जी, ठीक है, ठीक है जी, हाँ जी,
चलो ठीक है जी, ਧੰਨਵਾਦ ਜੀ।
ठीक है जी, हाँ।
ਨਮਸਤੇ ਮਾਤਾ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ?
क्या देख रहे हैं आप?
हम खेत देखने आए थे आपके जी, गांव भी, गांव देख लिया, खेत भी देख लिए।
अच्छा है, बहुत
बहुत बढ़िया जी।
बढ़िया।
बढ़िया।
मेहनत बहुत करते हो आप।
अच्छा, एड़ी मिहनत करदे पता नहीं ते।
हाँ जी, हाँ जी। तो अभी आपको पूछना है गांव के बारे में, क्योंकि आप तो बुजुर्ग हैं, आपको काफ़ी पता होगा गांव के बारे में।
हाँ हाँ हाँ।
हमें बताओ कि इस गांव में कितने घर हैं टोटल?
वो टोटल तो 20-22 घर होंगे।
छोटा गांव है ना?
हाँ।
इस गांव तो वोट कितनी है, कोई है अंदाजा?
वोट
हाँ,
वोट तो है, वोट बहुत है, वोट भी पता नहीं देने है।
पता।
हाँ जी।
तो आप भी खेती करते हो? जैसे सभी हमने देखा लेडीज़ वगैरह लगी हुई है खेतों में, ये ज़्यादा खेतों का काम लेडीज़ क्यों करती है जी, ये बताओ हमें।
हाँ हाँ हाँ। अस कदे लेडी कदे अस एथी हून भी बनाया अस फिर प्याज लगाना का लगे।
रात ऐसी है।
हाँ।
तो जो मर्द हैं वो काम करते हैं खेतों का काम,
मर्द भी करदे बे, लेडी अस ज्यादा काम करदी, मर्द बाहन बूहन बांहदे ना। हाँ
लेकिन फिर भी लेडीज़ ज़्यादा काम क्यों करती है? क्यों हमारे इतना लेडीज़ काम नहीं करती, खेतों का नहीं करती?
हाँ इ'यां। अच्छा, अस बहुत करदी लेडी।
हमने यहाँ तो देखा कि लेडीज़ पूरे मर्द वाले काम करती है, हर तरह के, कही भी चलाती है, सारे काम करती है।
हाँ कर दीजिए, ठीक है। हाँ हाँ, सारा काम करती। हाँ
तो आप ने भी करा होगा,
हाँ
अभी भी करते हो?
हाँ कर दिया अभी। देख इन्ना गुटले को दर्द ना, जब ये सुठ ले आंदे ते करती आपू।
आपकी उम्र कितनी हो गई? अच्छा, कितनी उम्र होगी आपकी?
हो गया 80 साल, 80 साल भी थोड़ी चढ़ गई होंगी।
80 साल हो गई, ज़्यादा हो गई है 80 साल तो।
हाँ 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 जी हाँ जी।
अभी भी काम कर रहे हो आप, है ना? तो जहाँ अभी क्या बीजा हुआ आपने अपने खेतों में?
ए आली बीजी, अलसी अलसी अलसी।
ਅੱਛਾ, ਅਲਸੀ। ਤੇ ਮਾਤਾ ਉਹਨਾਂ ਨੇ ਅਲਸੀ ਬੀਜੀ ਹੋਈ ਆ, ਤੁਸੀਂ ਆਹ ਦੇਖ ਸਕਦੇ ਆ।
हाँ हैं,
ਤੇ ਇਹ ਘਰ ਵਾਸਤੇ ਬੀਜੀ ਹੋਈ ਹੈ ਜਾਂ ਬਾਹਰ ਵੀ ਦਿੰਦੇ ਤੁਸੀਂ, ਇਹ ਵੇਚਦੇ ਵੀ ਹੋ ਜਾਂ ਘਰ ਕੇ ਲਈ ਹੈ ਜੀ?
घर के लिए।
घर के लिए।
ਘਰ ਕੇ ਲਈ ਹੈ। ਅੱਛਾ, ਅਲਸੀ ਬੀਜੀ ਹੋਈ ਆ, ਹੋਰ ਕਿਆ ਬੀਜਾ ਹੁਆ ਆਪਨੇ?
हाँ, और कणक।
गेहूं बीजते हैं वो।
ਅੱਛਾ, ਕਣਕ ਬੀਜੀ ਹੋਈ ਹੈ।
हाँ हाँ जी।
ਤੇ ਅੱਗੇ आगे जाकर फिर गर्मियाँ में क्या बीजते हो आप?
धान।
धान, चावल।
धान।
चावल।
हाँ हाँ जी।
चावल।
छली बीजते हैं।
छली मक्की बेची।
पशु वगैरह क्या रखे हुए हैं आपने घर में?
पशु बगैर तो आगे पहले पहले तो शुरू थे, अब तो गायें रखी दी, ये बलद भी रखे थे, बलद हून किसी किसी रखे, किसी नहीं रखे, ट्रैक्टर रखे। हाँ जी हाँ हाँ जी
वो छोटे छोटे ट्रैक्टर पड़े हुए हैं घर के हमारे, उसके साथ आप खेती करते हो ज़्यादा, है ना?
हाँ जी हाँ जी हाँ जी।
तो बकरी वगैरह भी रखी हुई है आपने?
नहीं रखी।
नहीं रखी ऐसे।
नहीं रखी हुई ना, किसी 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 ने रखी हुई है ना?
हाँ वो हाँ गाँव में रखी थी किसी किसी। हाँ जी
हमें एक बात बहुत ज़्यादा बढ़िया लगी जहाँ की कि जहाँ जो खेती है ना, वो खेतों में गोबर डालकर करते हैं, ऑर्गेनिक खेती करते हैं यहाँ पे, है ना?
हाँ हाँ जी। हाँ जी।
ये बहुत बड़ी बात है आज के टाइम में।
हाँ। हाँ जी।
कोई स्प्रे वगैरह नहीं करते फसल को।
नहीं करते।
पानी की तो वो मौज है आपको, ऊपर से आता है पानी, बहुत बढ़िया पानी है, बर्फ वर्गा ठंडा है।
हाँ जी। हाँ हाँ जी। हाँ जी।
खेतों में भी वही बरतते हो आप?
हाँ जी, ये। हाँ जी।
आपका जो गांव है ना, ऐसे लगता है जैसे बाहर के देश होते हैं ना, वैसा गांव है आपका।
हाँ। हाँ जी। अच्छा। <laughs> हाँ।
इतना मतलब बढ़िया गांव है।
हाँ।
ਭੁਲੇਖੇ ਪਾਉਂਦਾ ਵਿਦੇਸ਼ਾਂ ਦੇ।
हाँ जी। <laughs>
ਤੇ ਤੁਸੀਂ ਵੀ ਦੱਸੋ ਜੀ।
क्या दसना से?
ਆਪਣ ਤੁਹਾਡੀ ਕਿੱਦਾਂ ਦੀ ਲਾਈਫ ਚੱਲ ਰਹੀ ਆ, ਜੀਵਨ ਕਿਸ ਤਰ੍ਹਾਂ ਦਾ ਚੱਲ ਰਿਹਾ ਤੁਹਾਡਾ, ਰਹਿਣ ਸਹਿਣ कैसे, आप खुश हो यहाँ पे?
हाँ, यहाँ रहे तो के खुश नहीं होना।
इतना बढ़िया है ना, सही बात है। ਮਤਲਬ ਸਕੂਨ ਆਉਂਦਾ ਆ ਐਨ, ਕੋਈ ਸ਼ੋਰ ਸ਼ਰਾਬਾ ਨਹੀਂ, ਵਧੀਆ ਆਕਸੀਜਨ ਵਧੀਆ ਮਿਲਦੀ ਇੱਥੇ।
लकड़ी बहुत होती है
ਠੀਕ ਹੈ।
बांध से ऊपर थे बोझा,
पहाड़ी से।
ਅੱਛਾ ਜੀ।
ओ ऊपर से।
ਅੱਛਾ, ਉੱਪਰੋਂ ਲੱਕੜਾਂ ਵਗੈਰਾ।
हाँ। हाँ, पाती लेंदे गाई जो बलदा जो बोझा
ਹੂੰ ਹੂੰ ਹੂੰ।
हाँ
चुकी कने।
ਅੱਛਾ ਜੀ।
हाँ।
ਇਹ ਕਹਿ ਰਹੇ ਆ ਕਿ ਉੱਪਰ ਤੁਸੀਂ ਸਾਹਮਣੇ ਜਿਹੜੀ ਪਹਾੜੀ ਦੇਖ ਰਹੇ ਆ,
हाँ
हाँ।
ਉਸ ਪਹਾੜੀ ਦੇ ਉੱਪਰੋਂ ਇਹ ਲੱਕੜਾਂ ਲੈ ਕੇ ਆਉਂਦੇ ਆ ਤੇ ਲੱਕੜਾਂ ਵੀ ਆਪਣੀ ਪਿੱਠ ਦੇ ਉੱਪਰ ਰੱਖ ਕੇ,
हाँ जी।
हाँ, पीठ के ऊपर।
ਪਿੱਠ ਦੇ ਉੱਪਰ ਰੱਖ ਕੇ।
पीठ।
ਕਿੰਨਾ ਕਿੰਨਾ weight ਹੁੰਦਾ ਜੀ ਉਹਨਾਂ ਦਾ? 50-50 ਕਿਲੋ ਤਾਂ ਹੋਗਾ।
हाँ।
ਤੁਸੀਂ ਦੇਖ ਲਓ, ਮਾਤਾ ਦੀ ਉਮਰ ਇਸ ਵੇਲੇ 80 ਸਾਲ ਹੋ ਗਈ ਆ, ਤਾਂ 50 ਕਿਲੋ weight ਬਾਲਣ ਇਹ ਉੱਪਰੋਂ ਪਹਾੜੀ ਤੋਂ ਲੈ ਕੇ
हाँ।
अब तो नहीं आते हैं, अब नहीं
ਆਉਂਦੇ ਆ।
ये तो नहीं बे, पहले पहले
आते हैं, अब नहीं आते आते
ਚਲੋ ਪਹਿਲਾਂ ਤਾਂ ਲੈ ਕੇ ਆਉਂਦੇ ਰਹੇ ਨਾ ਜੀ, ਤੁਸੀਂ ਲੈ
आती अब। हाँ।
पहले जाते थे
ਕੇ ਆਉਂਦੇ ਹੁਣ?
हाँ, पहले तो ऐसे।
ऐसे लांदे।
ਤੁਸੀਂ ਹੁਣ ਵੀ ਲੈ ਕੇ ਆਉਂਦੇ? ਤੁਹਾਡੀ ਉਮਰ ਕਿੰਨੀ ਆ?
हाँ, असल भी है 60 साल।
60 ਸਾਲ ਹੋ ਗਈ ਆ, ਤੁਸੀਂ ਵੀ ਪਹਾੜੀ ਦੇ ਉੱਪਰੋਂ ਬਾਲਣ ਲੈ ਕੇ ਆਉਂਦੇ ਆ।
हाँ, भी आते लकड़ी।
पहले तो ऐसे बच्चे खो खो मजा आने थे।
ये कितने कितनी दूर है यहाँ से, कितने किलोमीटर होगा जहाँ से लेकर आते हो आप?
पता नहीं मीटर तो ऐसा नहीं पता कितने किलोमीटर होना।
फिर भी काफ़ी दूर होगा, पहाड़ी
हाँ,
काफी दूर है, काफी दूर है।
कितनी ऊंची है ये।
नहीं इतनी वो ऊपर पहाड़ी जाते, नीचे जाते हैं ऐसे।
मतलब यही आपकी सेहत का राज है, तंदुरुस्त सेहत का।
हाँ।
चलो बहुत बढ़िया लगा। ते दूध वगैरह घर का है यहाँ पे, है ना?
घर का।
ते लोग भी
पहले तो ऐसे बच्चे पिट्ठी बांध पाने तो बांध रेने तो ते फिर बच्चे खोखा पाने बोझा चुकना था ते बोले आना ऊपर से।
ਫੇਰ ਲੈ ਕੇ ਆਉਂਦੇ ਪਹਾੜੀਆਂ ਉੱਪਰੋਂ ਜਾ ਕੇ ਨਾ।
हाँ।
ਤੇ ਲੋਕ ਵੀ ਅਸੀਂ ਦੇਖਿਆ ਆਪਸੀ ਪਿਆਰ ਬਹੁਤ ਆ ਜੀ ਘਰਾਂ ਦਾ, ਆਪਸ ਵਿੱਚ में प्यार बहुत है लोगों का,
हाँ। हाँ।
हाँ
है ना? जैसे आप भी बैठे हुए हो, ऐसे बैठे हुए हैं सभी एक दूसरे के नज़दीक, है ना?
हाँ।
ਕਾਫੀ ਵਧੀਆ ਲੱਗਾ ਹਮੇਂ। ਤੁਸੀਂ ਦੇਖ ਲਿਆ ਕਿੰਨਾ ਸੋਹਣਾ ਇਹ ਪਿੰਡ ਆ ਜਿਹੜਾ ਵਿਦੇਸ਼ਾਂ ਦੇ ਭੁਲੇਖੇ ਪਾਉਂਦਾ ਆ। ਆਲੇ ਦੁਆਲੇ ਉੱਚੀਆਂ ਉੱਚੀਆਂ ਪਹਾੜੀਆਂ, ਸੰਘਣਾ ਜੰਗਲ, ਜੰਗਲ ਦੇ ਵਿੱਚੋਂ ਪਾਣੀ ਆ ਰਿਹਾ glacier ਦਾ, ਜਿਹੜਾ ਖੇਤਾਂ ਨੂੰ ਸਪਲਾਈ ਹੁੰਦਾ ਆ ਤੇ ਇੱਥੇ ਦੇ ਲੋਕ ਵੀ ਉਹੀ ਪੀਂਦੇ ਆ। ਹੁਣ ਅਸੀਂ ਇਸ ਪਿੰਡ ਦੇ ਵਿੱਚ ਹੀ ਵੀਡੀਓ ਦੀ ਆਪਣੀ ਸਮਾਪਤੀ ਕਰਦੇ ਹਾਂ ਕਿ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਵਾਰ ਦੀ ਤਰ੍ਹਾਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਤੇ ਹੁਣ ਅਸੀਂ ਬਿਲਕੁਲ ਲਾਗੇ ਰੂਮ ਲਿਆ ਹੋਇਆ ਇਸ ਪਿੰਡ ਦੇ ਕੋਲ, ਤੇ ਫਿਰ ਕੱਲ੍ਹ ਅਸੀਂ ਅੱਗੇ ਨੂੰ ਵਧਣਾ ਆ ਮੰਡੀ ਵੱਲ ਨੂੰ, ਤੇ ਉੱਥੇ ਫਿਰ ਅਸੀਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤੇ ਹੁਣ ਚੱਲਦੇ ਹਾਂ, ਧੰਨਵਾਦ।